ਉਮਾਪਤੀ ਮਹਾਦੇਵ ਕੀ
ਗੌਰੀ ਸ਼ੰਕਰ ਮਹਾਰਾਜ ਕੀ ਜੈ।
ਓਮ ਨਮः ਪਾਰਵਤੀ ਪਤੇ।
ਮੇਰੇ ਭੋਲੇ ਭੰਡਾਰੀ ਜੀ ਦਾ।
हे प्रभु, यो भोलेनाथ न्यू तो भंगिया पीनी छोड़े नहीं। आज मैं भी भांग पीने का झूठा नाटक रच के।
आपने लंगर लगाया, किस उपलक्ष्य में लगाया है जी?
ਅਸੀਂ ਫਿਰੋਜ਼ਪੁਰ ਤੋਂ ਗੌਰੀ ਸ਼ੰਕਰ ਕਾਵੜੀਆ ਸੰਘ ਦੇ ਸਾਰੇ ਮੈਂਬਰ ਆ, ਜਿਹੜੇ ਕਿ ਅਸੀਂ ਫਿਰੋਜ਼ਪੁਰ ਤੋਂ ਗਿਆਰਾਂ ਤਾਰੀਖ ਨੂੰ ਫਿਰੋਜ਼ਪੁਰ ਤੋਂ ਇੱਕ ਬੱਤੀ ਬੰਦਿਆਂ ਦਾ ਜੱਥਾ ਲੈ ਕੇ ਆਦਿ ਕੈਲਾਸ਼ ਓਮ ਪਰਬਤ ਦੀ ਯਾਤਰਾ ਵਿੱਚ ਗਏ ਸੀਗੇ, ਜਿੰਦੇ ਵਿੱਚ ਅਸੀਂ ਸਭ ਤੋਂ ਪਹਿਲੇ ਬਾਬਾ ਨੀਮ ਕਰੋਲੀ ਜੀ ਮਹਾਰਾਜ ਕੈਂਚੀ ਧਾਮ ਦੇ ਦਰਸ਼ਨ ਕੀਤੇ ਨੈਨੀਤਾਲ ਦੇ ਵਿੱਚ। ਉਸ ਤੋਂ ਬਾਅਦ ਅਸੀਂ ਦਰਸ਼ਨ ਕੀਤੇ ਗੋਲੂ ਦੇਵਤਾ, ਜਿਨ੍ਹਾਂ ਨੂੰ ਨਿਆਂ ਦਾ ਦੇਵਤਾ ਬੋਲਿਆ ਜਾਂਦਾ ਹੈ, ਉਹਦੇ ਦਰਸ਼ਨ ਕੀਤੇ। ਉਸ ਤੋਂ ਬਾਅਦ ਅਸੀਂ ਜਗੇਸ਼ਵਰ ਧਾਮ ਮੱਥਾ ਟੇਕ ਕੇ, ਦਰਸ਼ਨ ਕਰਕੇ, ਉਸ ਤੋਂ ਬਾਅਦ ਧਾਰਚੂਲਾ ਪਹੁੰਚੇ। ਉਸ ਤੋਂ ਬਾਅਦ ਅਸੀਂ ਆਦਿ ਕੈਲਾਸ਼ ਤੇ ਓਮ ਪਰਬਤ ਦੇ ਦਰਸ਼ਨ ਕੀਤੇ, ਜੋ ਸਾਡੀ ਯਾਤਰਾ ਭੋਲੇਨਾਥ ਨੇ ਬੜੀ ਸੰਪੂਰਨ, ਬੜੀ ਅੱਛੀ ਸੰਪੂਰਨ ਕੀਤੀ, ਬੜੇ ਅੱਛੇ ਖੁੱਲੇ ਦਰਸ਼ਨ ਦਿੱਤੇ। ਉਸ ਤੋਂ ਬਾਅਦ ਅਸੀਂ ਉੱਥੋਂ ਵਾਪਸ ਚਲੇ। ਵਾਪਸੀ ਦੇ ਵਿੱਚ ਅਸੀਂ ਪਤਾਲ ਭੁਵਨੇਸ਼ਵਰ ਦਰਸ਼ਨ ਕਰਦੇ ਆਏ, ਜੋ ਕਿ ਮੰਦਿਰ ਜ਼ਮੀਨ ਤੋਂ ਨੱਬੇ ਫੁੱਟ ਨੀਚੇ ਬਣਿਆ ਹੋਇਆ, ਜਿਹਦੇ ਵਿੱਚ ਸਾਰੀ ਸ੍ਰਿਸ਼ਟੀ ਰਚੀ ਹੋਈ ਹੈ, ਤੇਤੀ ਕਰੋੜ ਦੇਵੀ ਦੇਵਤਾਵਾਂ ਦਾ ਵਾਸ ਹੈ। ਉੱਥੇ ਅਸੀਂ ਮੱਥਾ ਟੇਕ ਕੇ ਉਸ ਤੋਂ ਬਾਅਦ ਵਾਪਸੀ ਹਰਿਦੁਆਰ ਇਸ਼ਨਾਨ ਕਰਕੇ ਤੇ ਅਸੀਂ ਫਿਰੋਜ਼ਪੁਰ ਪਹੁੰਚੇ, ਜਿਹਦੇ ਵਿੱਚ ਸਾਨੂੰ ਸੱਤ ਦਿਨ ਲੱਗੇ।
ਫਿਰੋਜ਼ਪੁਰ ਤੋਂ ਪਹਿਲਾ ਜੱਥਾ ਗਿਆ ਸੀ ਜੀ ਇਹ?
ਫਿਰੋਜ਼ਪੁਰ ਤੋਂ ਪਹਿਲਾ ਜੱਥਾ ਗਿਆ ਸੀਗਾ ਜੀ।
ਇਹ ਓਮ ਪਰਬਤ ਕਿੱਥੇ ਕਰਕੇ ਜੀ?
ਇਹ ਓਮ ਪਰਬਤ ਜੀ ਉੱਤਰਾਖੰਡ ਦੇ ਵਿੱਚ ਪੈਂਦਾ ਹੈ, ਜਿਹਦੇ ਵਿੱਚ ਇੱਕ ਸਾਈਡ ਤੇ ਨੇਪਾਲ ਤੇ ਇੱਕ ਸਾਈਡ ਚਾਈਨਾ ਬਾਰਡਰ ਪੈਂਦਾ ਹੈ। ਅਸੀਂ ਫਿਰੋਜ਼ਪੁਰ 'ਚ, ਜਿੱਥੇ ਅਸੀਂ ਇੱਕ ਬੜਾ ਹੀ ਅੱਛਾ ਬਾਰਾਂ ਫੁੱਟ ਦਾ ਤ੍ਰਿਸ਼ੂਲ ਬਣਵਾ ਕੇ ਲੈ ਕੇ ਗਏ ਸੀਗੇ, ਜਿੱਥੇ ਅਸੀਂ ਆਦਿ ਕੈਲਾਸ਼ ਦੇ ਵਿੱਚ ਸਥਾਪਿਤ ਕਰਕੇ ਆਏ ਹਾਂ, ਜੋ ਕਿ ਇੱਕ ਫਿਰੋਜ਼ਪੁਰ ਦੀ ਬੜੀ ਵੱਡੀ ਨਿਸ਼ਾਨੀ ਦਿੱਤੀ।
दो जनों के बीच में किस किस का दो जनों का।
ਬਾਜ ਰਹਾ ਡਮਰੂ, ਨਾਚ ਰਹੇ ਭੋਲੇ ਬਾਬਾ ਪੈਰ ਵਾਲੇ ਘੁੰਗਰੂ। ਅੱਜ ਕੋ ਕੈਲਾਸ਼ ਪਰ ਬਾਂਧ ਰਹਾ ਡਮਰੂ, ਨਾਚ ਰਹੇ ਭੋਲੇ ਬਾਬਾ ਪੈਰ ਵਾਲੇ ਘੁੰਗਰੂ। ਘੁੰਗਰੂ ਕੀ ਤਾਨ ਸੁਣ ਗਣਪਤੀ ਜੀ ਆਏ,
घुंघरू की तान सुन गणपति जी आए, जी आए मेरे
हाथ फट जाएगा। ਰਿੱਧੀ ਸਿੱਧੀ ਲਾਏ।
गणपति जी आए संग रिद्धि सिद्धि लाए।
ਜੈ ਗਣਪਤੀ ਜੈ ਗਣਪਤੀ ਬਾਜ ਰਹਾ ਡਮਰੂ,
ਬਾਬਾ ਪੈਰ ਬੰਧੇ ਘੁੰਗਰੂ, ਲਾਸ਼ ਪਰ ਬਾਜ ਰਹਾ ਡਮਰੂ, ਨਾਚ ਰਹੇ ਭੋਲੇ ਬਾਬਾ ਪੈਰ ਬੰਧੇ ਘੁੰਗਰੂ।
ਅੱਜ ਤੋਂ ਕੈਲਾਸ਼ ਘੁੰਗਰੂ ਕੀ ਤਾਨ ਸੁਨ ਵਿਸ਼ਨੂੰ ਜੀ ਆਏ।
ਘੁੰਗਰੂ ਕੀ ਤਾਨ ਸੁਨ ਵਿਸ਼ਨੂੰ ਜੀ ਆਏ।
ਵਿਸ਼ਨੂੰ ਜੀ ਆਏ ਸੰਗੇ ਲక్ష్ਮੀ ਜੀ ਕੋ ਲਾਏ।
ਵਿਸ਼ਨੂੰ ਜੀ ਆਏ ਸੰਗ ਲక్ష్ਮੀ ਜੀ ਕੋ ਲਾਏ।
ਨਾਰਾਇਣ ਨਾਰਾਇਣ ਬਾਜ ਰਹਾ ਡਮਰੂ, ਨਾਚ ਰਹੇ
ਭੋਲੇ ਬਾਬਾ ਪੈਰ ਬੰਧੇ ਘੁੰਗਰੂ, ਕੈਲਾਸ਼ ਪਰ ਬਾਜ ਰਹਾ ਡਮਰੂ, ਨਾਚ ਰਹੇ ਭੋਲੇ ਬਾਬਾ ਪੈਰ ਬੰਧੇ ਘੁੰਗਰੂ।
ਅੱਜ ਤੋਂ ਕੀ ਤਾਨ ਸੁਨ ਰਾਮ ਜੀ ਆਏ।
ਘੁੰਗਰੂ ਕੀ ਤਾਨ ਸੁਨ ਰਾਮ।